ਇਹ ਚੰਡੀ ਚਰਿੱਤਰ ਉਕਤੀ ਬਿਲਾਸ ਆ ਜਿਹੜੀ, ਉਹਦਾ ਐਂਡ ਆ। ਐਂਡ ਤੇ ਜਾ ਕੇ ਉਹ ਸਵਈਆ ਲਿਖਦੇ ਨੇ, ਇਹਦੇ ਇਹਦੇ ਬਾਰੇ ਗੱਲ ਕਰਨੀ ਆ। ਜਿਹੜੀ ਇਹ ਚੰਡੀ ਚਰਿੱਤਰ ਜਾਂ ਚੰਡੀ ਦੀ ਕਹਾਣੀ ਦਾ ਕਨਸੈਪਟ ਆ, ਇਹ ਪੁਰਾਣਾਂ ਦੇ ਵਿੱਚ ਹੈਗਾ, ਹਿੰਦੂ ਗ੍ਰੰਥਾਂ ਦੇ ਵਿੱਚ। ਉਹਨਾਂ ਨੇ ਕਹਿ ਤਾ ਵੀ ਮੈਂ ਸਤਲੁਜ ਦੇ ਕਿਨਾਰੇ ਤੇ ਬੈਠ ਕੇ ਗ੍ਰੰਥਾਂ ਦਾ ਸੁਧਾਰ ਕੀਤਾ। ਹੁਣ ਜਿਹੜਾ ਦਸਮ ਗ੍ਰੰਥ ਆ, ਇਹ ਜਿਹੜੇ ਪ੍ਰਚਾਰਕ ਨੇ ਉਹਨਾਂ ਲਈ ਮੇਨ ਆ, ਜਿਹੜੇ ਹੋਰ ਧਰਮਾਂ ਦੇ ਲੋਕਾਂ ਨਾਲ ਡਿਬੇਟ ਵੀ ਕਰਨੀ ਆ। ਜਦੋਂ ਡਿਬੇਟ ਕਰਨਗੇ ਤੇ ਹੋਰ ਧਰਮਾਂ ਦੇ ਜਾਂ ਹਿੰਦੂ ਮਤ ਦੇ ਲੋਕਾਂ ਨਾਲ ਡਿਬੇਟ ਕਰਨਗੇ ਤਾਂ ਉਹਨਾਂ ਦੇ ਗ੍ਰੰਥਾਂ ਦੇ ਵੀ ਸਵਾਲ ਆਉਣਗੇ। ਉਹਨਾਂ ਦੇ ਵੀ ਸਿੱਖ ਨੂੰ ਪਤਾ ਹੋਣਾ ਚਾਹੀਦਾ ਉਹਨਾਂ ਦੇ ਗ੍ਰੰਥਾਂ ਦੇ ਮੁੱਖ ਜੋ ਪੁਰਾਣਾਂ ਦੇ ਜਾਂ ਅਵਤਾਰਾਂ ਦੇ ਕਥਾਵਾਂ ਲਿਖੀਆਂ ਹੋਈਆਂ ਨੇ, ਉਹਨਾਂ ਨੂੰ ਸੁਧਾਰ ਕੇ ਇਹਨਾਂ ਨੇ ਕਵਿਤਾ ਦੇ ਰੂਪ ਦੇ ਵਿੱਚ ਲਿਖਿਆ ਹੋਇਆ ਇੱਥੇ। ਉਹ ਸੰਸਕ੍ਰਿਤ ਭਾਸ਼ਾ 'ਚ ਹੈ, ਸੌਖੀ ਭਾਸ਼ਾ 'ਚ ਸੁਧਾਈ ਕਰਤੀ। ਇਹ ਮਾਰਕੰਡੇ ਪੁਰਾਣ ਦੇ ਵਿੱਚੋਂ ਜੋ ਕਹਾਣੀ ਲਈ ਆ, ਉਹੀ ਕਹਾਣੀ ਲੈ ਕੇ ਰਾਖਸ਼ਾਂ ਦਾ ਵੱਧ ਕਰਕੇ ਉਹਨਾਂ ਨੂੰ ਖਤਮ ਕਰਕੇ ਦੇ ਦੇਵਤਿਆਂ ਨੂੰ ਉਹਨਾਂ ਦਾ ਰਾਜ ਦੇ ਕੇ ਇੱਥੇ ਕਹਾਣੀ ਖਤਮ ਕਰਕੇ ਐਂਡ ਤੇ ਸਵਈਆ ਲਿਖਦੇ ਨੇ। ਸਵਈਆ: ਦੇਹ ਸ਼ਿਵਾ ਬਰ ਮੋਹਿ ਇਹ ਹੈ ਸ਼ੁਭ ਕਰਮਨ ਤੇ ਕਬਹੂ ਨਾ ਟਰੋ ਨਾ ਡਰੋ ਅਰਿ ਸੋ ਜਬ ਜਾਏ ਲਰੋ ਨਿਸ਼ਚੈ ਕਰੇ ਆਪਣੀ ਜੀਤ ਕਰੋ। ਜੋ ਇਹ ਪ੍ਰਸਿੱਧ ਸਭ ਨੂੰ ਪਤਾ, ਇਹਦੀ ਗੱਲ ਕਦੇ ਫੇਰ ਕਰਾਂਗੇ। ਇਸ ਤੋਂ ਬਾਅਦ ਅਗਲੇ ਲਿਖਦੇ ਨੇ ਉਹ, ਚੰਡੀ ਚਰਿੱਤਰ ਕਵਿਤਨ ਮੈਂ ਵਰਨਿਓ ਸਭੀ ਰਸ ਰੁਦਰਮਈ ਹੈ। ਇੱਥੋਂ ਪਤਾ ਲੱਗੂਗਾ ਕਿ ਕੀ ਕਹਾਣੀ ਆ। ਕਹਿੰਦਾ ਵੀ ਚੰਡੀ ਚਰਿੱਤਰ ਕਵਿਤਾ ਦੇ ਵਿੱਚ ਵਰਣਨ ਕੀਤਾ, ਸਭੀ ਰਸ ਰੁਦਰਮਈ ਹੈ। ਜਿਹੜੇ ਸਾਰੇ ਕਵਿਤਾ ਜਿਹੜੀ ਲਿਖੀ ਆ ਉਹ ਰੁਦਰਮਈ ਲਿਖੀ ਆ, ਜੋਸ਼ ਆਉਂਦਾ ਪੜ੍ਹ ਕੇ। ਏਕ ਤੇ ਏਕ ਰਸਾਲ ਭਇਓ, ਆ ਇੰਪੋਰਟੈਂਟ ਲਾਈਨ ਆ। ਜੋ ਪੁਰਾਣਾ ਮਾਰਕੰਡੇ ਪੁਰਾਣ ਦੇ ਵਿੱਚ ਚੰਡੀ ਚਰਿੱਤਰ ਲਿਖਿਆ ਹੋਇਆ, ਉਹ ਇੱਕ ਤੋਂ ਹੋਰ ਚੜ੍ਹਤ ਇੱਕ ਹੋਰ ਰਸਮਈ ਰਚਨਾ ਲਿਖਤੀ। ਮਤਲਬ ਉਸ ਦੀ ਉਹ ਟਰਾਂਸਫੋਰਮੇਸ਼ਨ ਆ, ਵਧੀਆ ਤਰੀਕੇ ਨਾਲ ਸੁਧਾਰ ਕਰਕੇ ਹੋਰ ਲਿਖਤਾ ਇੱਕ ਤੋਂ ਇੱਕ ਰਸਾਲ ਭਇਓ। ਨਖ ਤੇ ਸਿਖ ਲਉ ਉਪਮਾ ਸੋ ਨਈ ਹੈ। ਜਿਹਦੇ ਵਿੱਚ ਕੋਈ ਵੀ ਗੱਲ ਪੁਰਾਣੀ ਨਹੀਂ ਵਰਤੀ ਗਈ। ਨਖ ਤੇ ਸ ਸਿਖ ਲਉ ਉਪਮਾ ਸੋ ਨਈ ਹੈ। ਨਹੁੰ ਤੋਂ ਲੈ ਕੇ ਪੈਰ ਦੇ ਨਹੁੰ ਤੋਂ ਲੈ ਕੇ ਸਿਰ ਤੱਕ ਸਾਰੀ ਜੋ ਉਪਮਾ ਕਹੀ ਆ ਚੰਡੀ ਦੀ, ਉਹਨਾਂ ਦੀ ਜੋ ਵਡਿਆਈ ਕਹੀ ਆ, ਉਹ ਸਾਰੀ ਨਵੀਂ ਆ। ਕੌਤਕ ਹੇਤ ਕਰੀ ਕਵੀ ਨੇ ਸਤਸਈ ਕੀ ਕਥਾ ਇਹ ਪੂਰੀ ਭਈ ਹੈ। ਆਹ ਬਹੁਤ ਇੰਪੋਰਟੈਂਟ ਲਾਈਨ ਆ, ਇਹਦੇ ਨਾਲ ਸਾਰਾ ਹੀ ਕੰਸੈਪਟ ਬਦਲ ਜਾਂਦਾ। ਕਹਿੰਦੇ ਇਹ ਇੱਕ ਚਲਿੱਤਰ ਖੇਡਿਆ ਕਵੀ ਨੇ, ਕਵੀ ਨੇ ਮਤਲਬ ਗੋਬਿੰਦ ਸਿੰਘ ਜੀ ਨੇ ਐਂਡ ਤੇ ਦੱਸਤਾ ਕਿ ਇਹ ਮੈਂ ਚਲਿੱਤਰ ਕੀਤਾ ਜਾਣ ਕੇ। ਉਹ ਉੱਥੋਂ ਚੱਕ ਕੇ ਮਾਰਕੰਡੇ ਪੁਰਾਣ ਚੋਂ ਚੰਡੀ ਚਰਿੱਤਰ, ਫਿਰ ਉਹਦੀ ਸੁਧਾਈ ਕਰਕੇ ਸਤ ਸਹੇ ਕੀ ਕਥਾ ਇਹ ਪੂਰੀ ਭਈ ਹੈ। ਸੱਤ ਸਹੇ ਦੀ ਜਿਹੜਾ ਸੱਚ ਦੀ ਕਥਾ, ਇਹ ਉਹਦੀ ਕਥਾ ਕੀਤੀ ਹੈ ਮੈਂ। ਉਸ ਚੰਡੀ ਚਰਿੱਤਰ ਦੀ ਗੱਲ ਕਰਕੇ ਮੈਂ ਸੱਚ ਦੀ ਕਥਾ ਕਰਤੀ। ਜਿਹੜਾ ਸਮਝਣ ਵਾਲਾ ਹੋਊਗਾ, ਹੁਣ ਇਹ 'ਚ ਸਮਝ ਲਊਗਾ ਕਿ ਜੋ ਸਾਡੇ ਅੰਦਰ ਵਿਕਾਰਾਂ ਦਾ ਯੁੱਧ ਆ, ਇਨਸਾਨ ਦਾ ਜਨਮ ਪਾਪ ਤੇ ਪੁੰਨ ਕਰਕੇ ਹੁੰਦਾ। ਪਾਪ ਦੇ ਖਤਮ ਕਰਕੇ ਪੁੰਨ ਰਹਿ ਜਾਣਾ, ਫਿਰ ਸਾਡਾ ਭਰਮ ਖਤਮ ਹੋਣਾ, ਫਿਰ ਇਹ ਜਨਮ ਮਰਨ ਦਾ ਚੱਕਰ ਖਤਮ ਹੋਣਾ। ਇਹ ਸੱਚ ਦੀ ਕਥਾ, ਆਪਣੇ ਆਪ ਨੂੰ ਖੋਜਣ ਦੀ ਗੱਲ, ਜੋ ਸਾਡੇ ਅੰਦਰ ਇਹ ਕਰਨਾ, ਇਹ ਨਹੀਂ ਕਰਨਾ, ਇਹ ਸਹੀ ਹੈ, ਇਹ ਗਲਤ ਆ, ਉਹ ਸਵਾਲ ਨੇ ਜਾਂ ਉਹ ਲੜਾਈਆਂ ਹਰ ਵਕਤ ਚੱਲਦੀਆਂ ਰਹਿੰਦੀਆਂ ਨੇ, ਉਹਦੀ ਗੱਲ ਆ, ਉਹੀ ਦੇਵਤੇ ਰਾਖਸ਼ ਨੇ। ਸਤਸਹੇ ਦੀ ਕਥਾ ਹੈ ਅਸਲ 'ਚ। ਜਾਹੇ ਨਿਮਿਤ ਪੜ੍ਹੇ ਸੁਣੀ ਹੈ ਨਰ ਸੋ ਨਿਸ਼ਚੈ ਕਰ ਤਾਹੇ ਦਈ ਹੈ। ਜੇ ਉਸ ਸੰਦਰਭ ਵਿੱਚ ਕੋਈ ਪੜ੍ਹੂਗਾ, ਇਹਨੂੰ ਸੁਣੂਗਾ, ਜੋ ਇਹ ਚਰਿੱਤਰ ਕੀਤਾ, ਇਹ ਖੇਡ 'ਚ ਇਹ ਰਚਨਾ ਲਿਖੀ ਆ, ਜੇ ਉਹ ਅਸਲੀ ਕੰਸੈਪਟ ਕਿਸੇ ਨੇ ਸਮਝ ਲਿਆ ਜਾਂ ਸੁਣ ਲਿਆ, ਜਾਹੇ ਨਿਮਿਤ ਪੜ੍ਹੇ ਸੁਣੀ ਹੈ ਨਰ ਸੋ ਨਿਸ਼ਚੈ ਕਰ ਤਾਹੇ ਦਈ ਹੈ। ਆਪਣੇ ਆਪ ਬਾਰੇ ਜਾਣਨ ਦੀ ਜੇ ਕੋਈ ਖੋਜ ਕੋਸ਼ਿਸ਼ ਕਰ ਰਿਹਾ, ਆਪਣੀ ਖੋਜ ਕਰ ਰਿਹਾ ਕਿ ਕੋਈ ਸਮਝ ਸਕੇ ਇਸ ਅਸਲੀਅਤ ਨੂੰ, ਆਪਣੇ ਭੇਦ ਨੂੰ, ਜੇ ਉਹ ਮੁੱਖ ਰੱਖ ਕੇ ਇਹਨੂੰ ਪੜ੍ਹੂਗਾ ਤੇ ਉਹਦੀ ਉਹ ਇੱਛਾ ਪੂਰੀ ਹੋਊਗੀ, ਉਸਨੂੰ ਹੋਰ ਵੀ ਸਮਝ ਆਊਗੀ ਆਪਣੇ ਮੂਲ ਦੀ। ਤਾਹੇ ਦਈ ਹੈ, ਉਸਨੂੰ ਹੋਰ ਗਿਆਨ ਮਿਲੂਗਾ। ਦੋਹਰਾ, ਗ੍ਰੰਥ ਸਤਸੈ ਕੋ ਕਰਿਓ ਜਾ ਸਮ ਅਵਰ ਨ ਕੋਇ। ਇਹ ਸੱਚ ਦਾ ਗ੍ਰੰਥ, ਸੱਚ ਦੀ ਕਥਾ ਕੀਤੀ ਆ, ਸੱਚ ਬਾਰੇ ਦੱਸਿਆ, ਸੱਚੇ ਮਨ ਬਾਰੇ ਦੱਸਿਆ, ਜਿਹਦੇ ਬਰਾਬਰ ਹੋਰ ਕੋਈ ਨੀਗਾ। ਇਸ ਤਰ੍ਹਾਂ ਦੀ ਕਥਾ ਪਹਿਲਾਂ ਕਿਸੇ ਨੇ ਨਹੀਂ ਕੀਤੀ। ਜਿਹ ਨਿਮਿਤ ਕਵੀ ਨੇ ਕਹਿਓ ਸੋ ਦੇਹ ਚੰਡਕਾ ਸੋਈ। ਜਿਹ ਨਿਮਿਤ ਮਤਲਬ ਜਿਸ ਮਨਸ਼ਾ ਨਾਲ ਮੈਂ ਆਪਣੀ ਲਿਖਤ ਵਿੱਚ ਦੱਸਣਾ ਚਾਹੁੰਦਾ ਸੀ, ਉਹੀ ਚੀਜ਼ਾਂ, ਉਹੀ ਆਮਦ ਹੋਈ ਆ, ਮੈਨੂੰ ਚੰਡੀ ਨੇ ਦਿੱਤੀ ਆ। ਇਹ ਕਿਹਦੀ ਗੱਲ ਕਹਿੰਦੇ ਨੇ? ਗੋਬਿੰਦ ਸਿੰਘ ਜੀ ਦੀ ਮੱਤ ਆਪ ਚੰਡੀ ਆ, ਉਹ ਆਪ ਚੰਡੀ ਹੋਈ ਮੱਤ ਲਈ ਫਿਰਦੇ ਨੇ। ਉਹਨਾਂ ਨੇ ਗੁਰਬਾਣੀ ਸਾਰੀ ਪੜ੍ਹੀ ਆ, ਸੱਚ ਦੀ ਸਿੱਖਿਆ ਲੈ ਲਈ, ਉਹਨਾਂ ਦੀ ਅਕਲ ਚੰਡੀ ਗਈ ਸੱਤ ਦੀ ਸਿੱਖਿਆ ਨਾਲ, ਗੁਰਮਤਿ ਚੰਡੀ ਆ। ਕੋਈ ਵੀ ਵਿਅਕਤੀ ਜੋ ਆਪਣੀ ਅਸਲੀਅਤ ਜਾਣਦਾ, ਆਪਣੇ ਮੂਲ ਨੂੰ ਜਾਣਦਾ, ਜਿਸ ਨੇ ਆਪਣਾ ਅਸਲੀਅਤ ਦੇ ਦਰਸ਼ਨ ਕਰ ਲਏ, ਇਸ ਸੰਸਾਰ ਨੂੰ ਚਲਾਉਣ ਵਾਲੇ ਦੇ ਦਰਸ਼ਨ ਕਰ ਲਏ, ਗੁਰੂ ਦੇ ਦਰਸ਼ਨ ਕਰ ਲਏ, ਉਹ ਉਸ ਕੋਲ ਮੱਤ ਚੰਡੀ ਆ, ਉਹਨੇ ਤਾਂ ਦਰਸ਼ਨ ਕੀਤੇ ਨੇ। ਚੰਡੀ ਹੀ ਗੁਰਮਤਿ ਆ। ਗੁਰਮਤਿ ਕੀ ਆ? ਉਹ ਅਕਲ, ਉਹ ਸਮਝ ਜੋ ਸੱਚ ਦੇ ਦਰਸ਼ਨ ਕਰਾ ਦਿੰਦੀ ਆ, ਅਸਲੀਅਤ ਦੇ ਦਰਸ਼ਨ ਕਰਾ ਦਿੰਦੀ ਆ, ਚੰਡੀ ਹੋਈ ਆ। ਆਪਾਂ ਨੇ ਪਿੱਛੇ ਪੜ੍ਹਿਆ, ਪ੍ਰਮੁੱਧ ਕਰਨ ਸਭ ਭੈ ਹਰਨ ਨਾਮ ਚੰਡਕਾ ਜਾਸ। ਚੰਡੀ ਉਹ ਆ ਜਿਹੜੀ ਸਾਡੀ ਅਕਲ ਵਧਾ ਦਿੰਦੀ ਆ ਅਤੇ ਸਾਰੇ ਡਰ ਖਤਮ ਕਰ ਦਿੰਦੀ ਆ, ਅਸਲੀਅਤ ਸਾਡੇ ਸਾਹਮਣੇ ਆ ਜਾਂਦੀ ਆ।
ਉਹ ਅਕਲ ਨੇ ਕਹਿੰਦੇ ਮੈਨੂੰ ਇਹ ਮੇਰੀ ਮਨਸ਼ਾ ਜੋ ਸੀਗੀ, ਮੈਂ ਸੱਚ ਦੱਸਣਾ ਚਾਹੁੰਦਾ ਸੀ, ਉਸ ਉਹ ਕਥਾ ਨੂੰ ਸੁਧਾਰਨਾ ਚਾਹੁੰਦਾ ਸੀਗਾ, ਉਹ ਸੁਧਾਰ ਕੇ ਲਿਖਤੀ। ਹੁਣ ਇਹ ਗੱਲਾਂ ਨੂੰ ਧਿਆਨ ਨਾਲ ਸਮਝੇ ਬਿਨਾਂ ਅਸੀਂ ਕਿਵੇਂ ਪੜ੍ਹ ਕੇ ਨਿਕਲ ਜਾਂਦੇ ਹਾਂ, ਇਹ ਨਹੀਂ ਸਮਝ ਆਉਂਦੀ। ਲਾਈਨਾਂ ਆਪ ਲਿਖੀਆਂ ਪਈਆਂ ਨੇ, ਅਸੀਂ ਉਹਨੂੰ ਗੌਲਦੇ ਨਹੀਂ ਹੈਗੇ। ਜੇ ਇਹ ਧਿਆਨ ਨਾਲ ਪੜ੍ਹਾਂਗੇ, ਖੋਜਾਂਗੇ, ਵਿਚਾਰਾਂਗੇ, ਸਭ ਕੁਛ ਪਤਾ ਲੱਗੇਗਾ। ਕਿਰਪਾ ਕਰਕੇ ਗੁਰਬਾਣੀ ਨੂੰ ਖੋਜਣਾ ਵਿਚਾਰਨਾ ਸ਼ੁਰੂ ਕਰੋ। ਪੜ੍ਹਨਾ ਕੋਈ ਵੱਡੀ ਗੱਲ ਨਹੀਂ ਹੈ, ਪੜ੍ਹਨਾ ਤਾਂ ਸਿਰਫ ਮੂੰਹ 'ਚੋਂ ਹਵਾ ਨਿਕਲਣ ਦੇ ਬਰਾਬਰ ਆ। ਫੇਫੜਿਆਂ 'ਚੋਂ ਹਵਾ ਆਉਂਦੀ ਆ, ਸੰਘ ਉਹ ਹਵਾ ਨੂੰ ਟੋਨ ਦੇ ਵਿੱਚ ਬਦਲ ਦਿੰਦਾ, ਉਹ ਹਵਾ ਨਿਕਲ ਜਾਂਦੀ ਆ, ਹਵਾ ਪਾਸ ਹੋ ਜਾਂਦੀ ਆ ਬਸ। ਹਵਾ ਤਾਂ ਵਾਤਾਵਰਨ 'ਚੋਂ ਵੀ ਚੱਲ ਰਹੀ ਆ। ਉਹ ਸਿਰਫ ਮੂੰਹ ਕਾ ਕਹਿਆ ਵਾਓ, ਮੂੰਹ ਦਾ ਕਿਹਾ ਸਿਰਫ ਹਵਾ, ਇਸ ਤੋਂ ਇਲਾਵਾ ਕੁਛ ਨਹੀਂ ਗਾ। ਸਿਰਫ ਹਵਾ ਮਾਰ ਰਹੇ ਹਾਂ ਅਸੀਂ ਜੇ ਪੜ੍ਹਦੇ ਹਾਂ ਇਕੱਲਾ, ਸਮਝਦੇ ਨਹੀਂ ਹੈਗੇ। ਕਿਰਪਾ ਕਰਕੇ ਗੁਰਬਾਣੀ ਨੂੰ ਖੋਜੋ, ਵਿਚਾਰੋ।